ਹਾਂਜੀ ਦੋਸਤੋ, ਅੱਜ ਤੁਹਾਨੂੰ ਆਪਣਾ ਕਰਨਲ ਕਾਲਜ ਫਿਜ਼ੀਕਲ ਐਜੂਕੇਸ਼ਨ ਦਿਖਾਉਂਦੇ ਆ, ਜਿੱਥੇ ਮੈਂ ਪੜ੍ਹਦਾ ਹਾਂ। ਤੇ ਆ ਅਲੱਗ-ਅਲੱਗ ਡਿਪਾਰਟਮੈਂਟ ਨੇ ਇਸ ਵਿੱਚ ਇੰਸਟੀਟਿਊਟ ਦੇ। ਆ ਦੇਖੋ, ਇੱਧਰ ਨਰਸਿੰਗ ਦਾ ਡਿਪਾਰਟਮੈਂਟ ਆ ਗਿਆ, ਉਹ ਆਉਂਦੇ ਬੱਚੇ। ਉਧਰ ਸਕੂਲ ਆ ਗਏ ਜਿੱਧਰ ਬੱਚੇ ਆ ਰਹੇ ਆ। ਤੇ ਇੱਧਰ ਆਪਣਾ ਬੀਐਡ ਡਿਪਾਰਟਮੈਂਟ ਹੈ ਤੇ ਆ ਬੱਚੇ ਜਾ ਰਹੇ ਨੇ। ਉਹ ਆਪਣਾ ਆ ਗਿਆ ਬੀਐਡ ਡਿਪਾਰਟਮੈਂਟ ਸਾਹਮਣੇ ਜਿੱਧਰ ਬੱਚੇ ਆ ਰਹੇ ਨੇ। ਉਹ ਕੰਟੀਨ ਆ ਗਈ ਆਪਣੀ। ਤੇ ਨਾਲ ਦੀ ਨਾਲ ਆਪਾਂ ਪਹੁੰਚ ਗਏ ਫਿਜ਼ੀਕਲ ਕਾਲਜ 'ਚ ਤੇ ਪੇਪਰ ਦੇਣ ਲਈ ਤਿਆਰ। ਆਪਣੇ ਬਾਈ ਹੋਰੀ ਆ ਰਹੇ ਨੇ ਇੱਧਰ ਤੇ ਆਪਾਂ ਚੱਲੇ ਪੇਪਰ ਦੇਣ। ਤੇ ਆਪਾਂ ਪੇਪਰ ਸੈਂਟਰ ਵਿੱਚ ਪਹੁੰਚ ਗਏ ਡਿਗਰੀ ਕਾਲਜ ਵਿੱਚ ਤੇ ਸਾਰੇ ਫੁੱਲ ਤਿਆਰੀ 'ਚ ਨੇ, ਬੈਠੇ ਆ। ਦੇਖਦੇ ਆ ਕਿੰਨਾ ਕੁ ਮਾਹੌਲ ਅੰਦਰ। ਲਓ ਵੀ ਮਿੱਤਰੋ, ਸਾਰੇ ਪੇਪਰ ਦੇਣ ਲਈ ਅੰਦਰ ਤਿਆਰ, ਰੋਲ ਨੰਬਰ ਚੈੱਕ ਕਰਨ ਲੱਗ ਗਏ ਸਾਰੇ। ਲਿਸਟ ਲੱਗੀ ਹੋਈ ਹੈ ਬਾਹਰ ਪਿੱਲਰ ਤੇ ਵੀ। ਆ ਗਏ ਫਿਰ ਆਪਾਂ ਕਾਲਜ 'ਚ ਪੇਪਰ ਦੇ ਕੇ। ਉਸ ਤੋਂ ਬਾਅਦ ਆਪਾਂ ਬਣਾਇਆ ਬਲੌਗ, ਮਿੰਨੀ ਬਲੌਗ, ਤੇ ਸਾਰੇ ਅਸਾਈਨਮੈਂਟ ਦਿੰਦੇ ਨੇ। ਤੇ ਹੌਲੀ ਹੌਲੀ ਅਸਾਈਨਮੈਂਟ ਦਿੰਦੇ ਦਿੰਦੇ ਆਪਾਂ ਨੇ ਐਵਨ ਬਾਈ ਮਿਲਿਆ। ਐਵਨ ਬਾਈ ਨੂੰ ਪੁੱਛਿਆ ਵੀ ਆਪਾਂ ਇੱਕੋ ਜਿਹੇ ਲੱਗਦੇ ਹਾਂ, ਤੇ ਐਵਨ ਬਾਈ ਨੇ ਬਹੁਤ ਗੱਲਾਂ ਸੁਣਾਈਆਂ। ਤੇ ਇੱਥੇ ਬਲੌਗ।